ਮੇਰੇ ਮਨ 'ਚ ਗੱਲ ਵੱਜੀ ਵੀ ਬੱਚੀ ਨਾਲ ਰੇਪ ਹੋਇਆ ਹੋ ਸਕਦਾ। ਤੇ ਕਹਿੰਦਾ ਮੈਂ ਨਾਲ ਦੀ ਨਾਲ ਜੋ ਬੀੜੀਆਂ ਦਾ ਖਾਲੀ ਬੰਡਲ, ਜਿਹੜਾ ਬੰਡਲ ਦੇ ਉੱਤੇ ਕਾਗਜ਼ ਜਿਹਾ ਚੜਿਆ ਹੁੰਦਾ, ਉਹ ਮਿਲਿਆ, ਜਿਹੜਾ ਬ੍ਰਾਂਡ ਸੀ ਘੋੜਾ ਗਾਡੀ। ਘੋੜੀ ਕੋਠੇ ਮੌੜ ਦੇ ਖੇਤਾਂ ਚੋਂ ਖਾਲ ਦੇ ਵਿੱਚੋਂ ਇੱਕ ਬੱਚੀ ਦੀ ਲਾਸ਼ ਮਿਲੀ ਆ, ਜਿਹੜੀ ਬੱਚੀ ਪੰਜ ਛੇ ਸਾਲ ਦੀ ਉਮਰ ਹੈ। ਗਲਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਤੁਹਾਨੂੰ ਅਪਰਾਧ ਜਗਤ ਦੀ ਇੱਕ ਸੱਚੀ ਸਟੋਰੀ ਸੁਣਾਉਣੀ ਹੈ, ਇੱਕ ਘਟਨਾ ਸੁਣਾਉਣੀ ਆ। ਇੱਕ ਬੀੜੀਆਂ ਦੇ ਬੰਡਲ ਨੇ ਇੱਕ ਕਿਵੇਂ ਦਰਿੰਦਾ ਕਾਬੂ ਕਰਵਾਇਆ। ਤੇ ਇਹਦੇ 'ਚ ਬੜੀ ਇੰਟਰਸਟਿੰਗ ਗੱਲ ਆ ਵੀ Police ਦੇ ਵਿੱਚ ਬਹੁਤ ਚੰਗੇ ਅਫਸਰ ਵੀ ਹੁੰਦੇ ਨੇ, ਬਹੁਤ ਹੀ ਜ਼ਿਆਦਾ ਚੰਗੇ ਅਫਸਰ ਹੁੰਦੇ ਨੇ, ਕੇਸ ਨੂੰ ਪਰਸਨਲ ਤੌਰ ਤੇ ਬੜਾ ਐਂਡ ਤੱਕ ਲੈ ਕੇ ਜਾਂਦੇ ਨੇ। ਤੇ ਇੱਕ ਇਹ ਵੀ ਪਤਾ ਲੱਗੂ ਵੀ ਕਿਵੇਂ Police ਜਦੋਂ ਆਪਣੀ ਆਈ ਤੇ ਆ ਜੇ, ਕਿਵੇਂ ਸਰਚ ਕਰਕੇ ਕੜੀ ਨਾਲ ਕੜੀ ਜੋੜ ਕੇ ਬਰੀਕ ਬਰੀਕ ਗੱਲਾਂ ਦੇਖ ਕੇ ਸਾਰਾ ਪੜਤਾਲ ਕਰ ਲੈਂਦੀ ਹੈ ਤੇ ਆਖਰ ਨੂੰ ਦੋਸ਼ੀ ਲੱਭ ਲੈਂਦੀ ਆ। ਹੁਣ ਮੈਨੂੰ ਨਹੀਂ ਪਤਾ ਕਿਸ ਅਹੁਦੇ ਤੇ ਆ ਜਾਂ ਰਿਟਾਇਰ ਹੋ ਗਏ। ਕੁਝ ਸਮਾਂ ਪਹਿਲਾਂ Baljeet singh Sidhu Kotkpura ਦੇ ਵਿੱਚ ਡੀਐਸਪੀ ਹੁੰਦੇ ਆ, ਉਹਨਾਂ ਦੇ ਉਹਨਾਂ ਨੇ ਆਪਣੀ ਜ਼ਬਾਨੀ ਇਹ ਕਹਾਣੀ ਦੱਸੀ ਆ। ਉਹ ਕਹਿੰਦੇ ਮੈਂ ਤਾਇਨਾਤ ਸੀ Kotkpura ਤੇ ਸਵੇਰੇ ਸਵੇਰੇ ਅਰਲੀ ਮਾਰਨਿੰਗ ਮੈਨੂੰ ਇੱਕ ਕਾਲ ਆਉਂਦੀ ਹੈ ਐਸਐਚਓ ਸਾਹਿਬ ਦੀ। ਤੇ ਐਸਐਚਓ ਸਾਹਿਬ ਕਹਿੰਦੇ ਨੇ ਨੇੜੇ ਕੋਟਕਪੂਰੇ ਦੇ ਇੱਕ ਪਿੰਡ ਹੈ ਕੋਠੇ ਮੌੜ, ਕਹਿੰਦੇ ਜੀ ਕੋਠੇ ਮੌੜ ਦੇ ਖੇਤਾਂ ਚੋਂ ਖਾਲ ਦੇ ਵਿੱਚੋਂ ਇੱਕ ਬੱਚੀ ਦੀ ਲਾਸ਼ ਮਿਲੀ ਆ, ਜਿਹੜੀ ਬੱਚੀ ਪੰਜ ਛੇ ਸਾਲ ਦੀ ਉਮਰ ਹੈ, ਗਲਾ ਘੁੱਟ ਕੇ ਉਹਦੀ ਹੱਤਿਆ ਕੀਤੀ ਹੋਈ ਹੈ। ਤੇ ਡੀਐਸਪੀ ਸਾਹਿਬ ਕਹਿੰਦੇ ਵੀ ਮੈਂ ਸਵੇਰੇ ਸਵੇਰੇ ਅਰਲੀ ਮਾਰਨਿੰਗ ਮੈਂ ਇੱਕਦਮ ਸ਼ੌਕ ਆ ਵੀ ਹਨਾ, ਇਨਸਾਨੀਅਤ ਵਾਲਾ ਅਫਸਰ ਸੀ। ਤੇ ਕਹਿੰਦਾ ਮੈਂ ਇਹਦੇ ਮਨ 'ਚ ਗੱਲ ਵੱਜੀ ਵੀ ਬੱਚੀ ਨਾਲ ਰੇਪ ਹੋਇਆ ਹੋ ਸਕਦਾ। ਤੇ ਕਹਿੰਦਾ ਮੈਂ ਨਾਲ ਦੀ ਨਾਲ ਜੋ ਐਸਐਚਓ ਨੂੰ ਦਿਸ਼ਾ ਨਿਰਦੇਸ਼ ਦੇਣੇ ਸੀ ਵੀ ਫੋਰਸਸ ਦੀਆਂ ਕਿਹੜੀਆਂ ਹੁੰਦੀਆਂ ਫੋਰਸਸ ਜਿਹੜੇ ਸਰਚ ਉਹ ਟੀਮਾਂ ਬੁਲਾ ਲਓ, ਕੁੱਤੇ ਬੁਲਾ ਲਓ, ਜਾਂ ਹੋਰ ਜਿਹੜੇ ਬਲੱਡ ਦੇ ਸੈਂਪਲ ਲੈਂਦੇ ਹੁੰਦੇ ਅਲੱਗ-ਅਲੱਗ ਸਾਰੇ ਵੀ ਉਹ ਤੁਸੀਂ ਉੱਥੇ ਬੁਲਾ ਲਓ ਤੇ ਮੈਂ ਪਹੁੰਚ ਰਿਹਾ। ਕਹਿੰਦੇ ਜੀ ਅਸੀਂ ਪਹੁੰਚੇ ਤੇ ਬੱਚੀ ਦੀ ਹਾਲਤ ਬਹੁਤ ਤਰਸਯੋਗ ਸੀ, ਅੱਖਾਂ ਬਾਹਰ ਆਈਆਂ ਹੋਈਆਂ ਸੀ, ਜੀਭ ਬਾਹਰ ਨਿਕਲੀ ਹੋਈ ਸੀ, ਕਿਉਂਕਿ ਗਲਾ ਘੁੱਟ ਕੇ ਉਹਦੀ ਹੱਤਿਆ ਕੀਤੀ ਸੀ ਤੇ Balatkar ਵੀ ਹੋਇਆ ਸੀ ਉਹਦੇ ਨਾਲ। ਕਹਿੰਦੇ ਥੱਲੇ ਬਲੱਡ ਚੱਲ ਰਿਹਾ ਸੀ। ਕਹਿੰਦੇ ਅਸੀਂ ਉਹ ਸਾਰੀ ਜਿਹੜੀ ਉਹ ਸੀਨ ਹੁੰਦਾ ਕ੍ਰਾਈਮ ਸੀਨ ਸਾਰਾ ਸਰਚ ਕਰਿਆ, ਅਲੱਗ-ਅਲੱਗ ਮਹਿਕਮਿਆਂ ਨੇ ਜੋ ਸੈਂਪਲ ਲੈਣੇ ਸੀ, ਬਲੱਡ ਸੈਂਪਲ ਲਏ, ਹੋਰ ਸਾਰਾ ਜੋ ਕਾਰਵਾਈ ਹੁੰਦੀ ਹੈ ਕੀਤੀ। ਤੇ ਉੱਥੋਂ ਕਹਿੰਦੇ ਅਸੀਂ ਸਰਚ ਕਰੀ, ਇਹ ਡਰੋਪ ਬਾਈ ਡਰੋਪ ਬਲੱਡ ਜਿਹੜਾ ਤਕਰੀਬਨ ਅੱਧਾ ਕਿਲੋਮੀਟਰ ਲਗਭਗ ਪਿੱਛੇ ਚਲਾ ਗਿਆ ਇੱਕ ਕਣਕ 'ਚ, ਜਿੱਥੇ ਉਹ ਸਾਰੀ ਐਕਸੀਡੈਂਟ ਸਾਰਾ ਹੋਇਆ ਸੀ। ਤੇ ਹਰੀ ਕਣਕ ਦੇ ਵਿੱਚ ਉੱਥੇ ਗਾਹ ਪਿਆ ਹੋਇਆ ਸੀ। ਤੇ ਉਹ ਤੋਂ ਬਾਅਦ ਉਹ ਦੋਸ਼ੀ ਨੇ ਦੱਸਿਆ ਵੀ ਇੱਥੇ ਮੈਂ ਇਹ ਸਾਰਾ ਕਰਕੇ ਘਟਨਾ ਤੇ ਬੱਚੀ ਨੂੰ ਨਾ ਨੇੜੇ ਹੱਡਾ ਰੋੜੀ ਸੀ, ਉੱਥੇ ਮੈਂ ਸੁੱਟਣ ਚੱਲਿਆ ਸੀਗਾ ਵੀ ਤੜਕੇ ਨੂੰ ਕੁੱਤੇ ਖਾ ਜਾਣਗੇ ਤੇ ਹੋ ਸਕਦਾ ਸੀ ਵੀ ਲਾਸ਼ ਵੀ ਨਾ ਮਿਲਦੀ। ਤੇ ਪਰ ਸਾਹਮਣੇ ਕੋਈ ਟਰੈਕਟਰ ਕਰਾਹ ਲਾ ਰਿਹਾ ਸੀ, ਟਰੈਕਟਰ ਜਦੋਂ ਘੁੰਮਿਆ ਤੇ ਉਹਦੀਆਂ ਲਾਈਟਾਂ ਪਈਆਂ ਤਾਂ ਉਹ ਫਿਰ ਉੱਥੇ ਹੀ ਬੱਚੀ ਨੂੰ ਸੁੱਟ ਕੇ ਦੌੜ ਗਿਆ। ਤੇ ਉਹ ਜਿਹੜੀ ਸਾਰੀ ਕਾਰਵਾਈ ਉਸ ਟਾਈਮ ਡੀਐਸਪੀ ਸਾਹਿਬ ਕਹਿੰਦੇ ਕੀਤੀ, ਤੇ ਕਹਿੰਦੇ ਮੇਰੇ ਮਨ ਨੂੰ ਟੇਕ ਨਾ ਆਈ ਵੀ ਕਿਉਂਕਿ ਉੱਥੇ ਕੋਈ ਜਿਹੜਾ ਐਵੀਡੈਂਸ ਹੈ ਨਹੀਂ ਸੀ। ਜਿਵੇਂ ਜ਼ਿਆਦਾਤਰ Police ਕਹਿੰਦੇ ਵੀ ਇਲੈਕਟ੍ਰੋਨਿਕ ਐਵੀਡੈਂਸ ਦੇ ਪਿੱਛੇ ਪੈ ਕੇ ਛੇਤੀ ਹੈ ਨਾ ਮਸਲਾ ਹੱਲ ਕਰ ਲੈਂਦੀ, ਪਰ ਉੱਥੇ ਉਹ ਚੀਜ਼ ਹੈ ਹੀ ਨਹੀਂ ਸੀਗੀ। ਤੇ ਕਹਿੰਦੇ ਮੈਨੂੰ ਬੜਾ ਮਨ ਨੂੰ ਵੀ ਯਾਰ ਕਿਵੇਂ ਇਹ ਸਰਚ ਕੀਤੀ ਜਾਵੇ ਕਿਵੇਂ। ਕਹਿੰਦੇ ਮੈਂ ਦੁਪਹਿਰੇ ਇੱਕ ਵਜੇ ਫਿਰ ਉੱਥੇ ਉਸ ਜਗ੍ਹਾ 'ਤੇ ਅਸੀਂ ਗਏ ਜਿੱਥੇ ਇਹ ਹੋਇਆ ਸੀ ਕਣਕ 'ਚ, ਤੇ ਜਿੱਥੇ ਜਿੱਥੋਂ ਲਾਸ਼ ਮਿਲੀ ਸੀ ਖਾਲ 'ਚ, ਉੱਥੋਂ ਦੇ ਸੰਨ 'ਚੋਂ ਕਹਿੰਦੇ ਸਾਨੂੰ ਇੱਕ ਬੀੜੀ ਮਿਲ ਗਈ। ਤੇ ਬੀੜੀ ਮਿਲ ਗਈ ਤੇ ਅਸੀਂ ਉਹਨੂੰ ਹੋਰ ਬਰੀਕੀ ਨਾਲ ਘੋਖ ਪੜਤਾਲ ਕਰੀ ਤਾਂ ਇੱਕ ਬੀੜੀਆਂ ਦਾ ਖਾਲੀ ਬੰਡਲ, ਜਿਹੜਾ ਬੰਡਲ ਦੇ ਉੱਤੇ ਕਾਗਜ਼ ਜਿਹਾ ਚੜ੍ਹਿਆ ਹੁੰਦਾ, ਉਹ ਮਿਲਿਆ, ਜਿਹੜਾ ਬ੍ਰਾਂਡ ਸੀ ਘੋੜਾ ਗਾਡੀ, ਘੋੜਾ ਗਾਡੀ ਬ੍ਰਾਂਡ ਦੀ ਉਹ ਬੀੜੀ। ਸਾਨੂੰ ਦਿਮਾਗ ਦੇ ਵਿੱਚ ਕਹਿੰਦੇ ਵੀ ਸਾਡੇ ਐਕਸਪੀਰੀਅੰਸ ਮੁਤਾਬਕ ਇੱਕ ਨਾ ਦੋਸ਼ੀ ਦੀ ਪ੍ਰੋਫਾਈਲ ਬਣ ਜਾਂਦੀ ਹੈ। ਦੋਸ਼ੀ ਹੈ ਜਿਹੜਾ ਸੋਲਾਂ ਸਤਾਰਾਂ ਸਾਲਾਂ ਤੋਂ ਲੈ ਕੇ ਬੱਤੀ ਤੇਤੀ ਸਾਲਾਂ ਤੱਕ ਹੋ ਸਕਦਾ ਵੀ ਉਹਦੀ ਪ੍ਰੋਫਾਈਲ ਵੀ ਉਹੀ ਇਹੋ ਜਿਹਾ ਕੰਮ ਕਰਦਾ, ਕਿਉਂਕਿ ਉਸ ਟਾਈਮ 'ਤੇ ਬੰਦੇ ਦੇ ਹਾਰਮੋਨ ਜ਼ਿਆਦਾ ਹੁੰਦੇ। ਤੇ ਕਹਿੰਦੇ ਜੀ ਅਸੀਂ ਕਿ ਮੈਂ ਕਹਿੰਦਾ ਪਰਸਨਲੀ ਡੀਐਸਪੀ ਸਾਹਿਬ ਕਹਿੰਦੇ ਮੈਂ ਉਹਦੇ 'ਚ ਇੰਟਰਸਟ ਲੈਤਾ ਵੀ ਇਹ ਕੇਸ ਸਿਰੇ ਲਾਉਣਾ, ਮੈਨੂੰ ਝੰਜੋੜ ਕੇ ਰੱਖਤਾ ਉਹਨੇ। ਕਹਿੰਦੇ ਜੀ ਜਿਹੜਾ ਕੋਠੇ ਮੌੜ ਛੋਟਾ ਜਿਹਾ ਪਿੰਡ ਹੈ, ਤੇ ਕਹਿੰਦੇ ਉੱਥੇ ਉਹ ਅਸੀਂ ਮੰਡਲ ਲੈ ਕੇ ਦੁਕਾਨਾਂ 'ਤੇ ਗਏ ਵੀ ਕਿਹੜਾ ਦੁਕਾਨਦਾਰ ਇਹ ਬੀੜੀਆਂ ਵੇਚਦਾ। ਕਹਿੰਦੇ ਇੱਕ ਦੁਕਾਨ ਤਾਂ ਉੱਥੇ ਸਿਰਫ ਦੋ ਦੁਕਾਨਾਂ ਸੀ, ਇੱਕ ਦੁਕਾਨ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਉਹ ਤਾਂ ਕਹਿੰਦੇ ਹੁਣ ਪਤਾ ਆਪਾਂ ਨੂੰ ਮਤਲਬ ਹੀ ਨਹੀਂ ਪੈਦਾ ਹੋ ਸਕਦਾ ਵੇਚਣ ਦਾ। ਦੂਸਰਾ ਦੁਕਾਨਦਾਰ ਸੀ, ਉਹ ਬੀੜੀਆਂ ਇਹ ਸੇਲ ਕਰਦਾ ਸੀ। ਤੇ ਉਹਨੂੰ ਪੁੱਛਿਆ ਵੀ ਉਹ ਦੋ ਤਿੰਨ ਬ੍ਰਾਂਡ ਵੇਚਦਾ ਸੀ, ਉਹਦੇ ਵਿੱਚੋਂ ਘੋੜਾ ਗਾੜੀ ਪੀਣ ਵਾਲੇ ਜਿਹੜਾ ਘੋੜਾ ਗਾੜੀ ਬ੍ਰਾਂਡ ਸੀ ਉਹ ਪੀਣ ਵਾਲਿਆਂ ਦੀ ਉਹ ਤੋਂ ਠੰਡੇ ਮਤੇ ਨਾਲ ਲਿਸਟ ਬਣਵਾਈ। ਤਕਰੀਬਨ ਕਹਿੰਦਾ ਜੀ ਪੈਂਤੀ ਚਾਲੀ ਜਾਣੇ ਉਹਨੇ ਸਾਨੂੰ ਲਿਖਵਾ ਤੇ ਵੀ ਆਹ ਬੰਦੇ ਘੋੜਾ ਇਹ ਮੈਥੋਂ ਬੀੜੀਆਂ ਲੈ ਕੇ ਜਾਂਦੇ ਨੇ। ਉਹਦੇ ਵਿੱਚੋਂ ਕੁਛ ਕਹਿੰਦਾ ਚਾਲੀ ਪਲੱਸ ਸੀ, ਪੰਜਾਹ ਪਲੱਸ ਸੀਗੇ, ਓਲਡ ਸੀ, ਤੇ ਉਹ ਅਸੀਂ ਅਲੱਗ ਕੱਢ ਕੇ ਲਿਸਟ ਜਿਹੜੀ ਸ਼ਾਰਟ ਕਰ ਲਈ ਸ਼ਾਰਟ ਕਰ ਲਈ ਤੇ ਉਮਰ ਦੇ ਹਿਸਾਬ ਨਾਲ ਸਰਚ ਕੀਤੀ ਤਾਂ ਇੱਕ ਬੰਦਾ ਜਿਹੜਾ ਘੋੜਾ ਗਾੜੀ ਬੀੜੀਆਂ ਪੀਂਦਾ ਸੀ ਮਿਸਿੰਗ ਸੀ। ਹੌਲੀ ਹੌਲੀ ਸਾਰੀ ਸਰਚ ਕਰਦੇ ਕਰਦੇ ਉਹਦੇ ਘਰ ਤੱਕ ਕਹਿੰਦੇ ਜੀ ਅਸੀਂ ਪਹੁੰਚੇ ਤੇ ਘਰੇ ਉਹਦੀ ਮਾਂ ਇਕੱਲੀ, ਤੇ ਕਹਿੰਦਾ ਅਸੀਂ ਮਾਂ ਨੂੰ ਪੁੱਛਿਆ ਵੀ ਕਿੱਥੇ ਆ ਤੁਹਾਡਾ ਮੁੰਡਾ, ਉਹ ਘਬਰਾ ਗਈ, ਇੱਥੇ ਉੱਥੇ ਆ, ਇੱਥੇ ਆ, ਉੱਥੇ ਆ, ਇਸ ਤਰ੍ਹਾਂ ਕਹਿੰਦਾ ਲੱਗ ਗਈ ਕਰਨ। ਅਸੀਂ ਸਖਤੀ ਨਾਲ ਪੁੱਛਗਿੱਛ ਕਰੀ ਤੇ ਉਹਨੇ ਦੋ ਤਿੰਨ ਕਹਿੰਦਾ ਟਿਕਾਣੇ ਸਾਨੂੰ ਦੱਸੇ।
ਅਤੇ ਕਹਿੰਦੇ ਜੀ ਅਸੀਂ ਉਹਦੇ ਘਰ ਦੀ ਸਰਚ ਕਰੀ ਤਾਂ ਸਾਨੂੰ ਪੇਟੀ ਦੇ ਥੱਲਿਓਂ ਇੱਕ ਜੀਨ ਦੀ ਪੈਂਟ ਮਿਲੀ ਧੋਤੀ ਹੋਈ ਅਤੇ ਉਹਦੇ ਗੋਡਿਆਂ 'ਤੇ ਹਰੇਵਾਈ ਲੱਗੀ ਹੋਈ ਸੀ। ਜਿਹੜੀ ਆਪਾਂ ਜੀਨ 'ਤੇ ਇਹ ਕਣਕ ਦੀ ਇੱਦਾਂ ਹਰੇਵਾਈ ਕਿਤੇ ਵੱਡੇ ਡੁੱਗ ਪਈ ਲੱਗ ਜਾਂਦੀ ਹੈ ਤਾਂ ਸੌਖੇ ਧੋਤੇ ਤੋਂ ਨਹੀਂ ਲਹਿੰਦੀ, ਜੇ ਤਾਂ ਕਾਫੀ ਬੁਰਸ਼ ਵਰਸ਼ ਮਾਰੀਏ ਜਾਂ ਹੈ ਨਾ ਫਿਰ ਵੀ ਹਰੇਵਾਈ ਉਹ ਸੌਖੀ ਨਹੀਂ ਲਹਿੰਦੀ। ਅਤੇ ਕਹਿੰਦੇ ਸਾਨੂੰ ਥੋੜ੍ਹਾ ਜਿਹਾ ਹੋਰ ਮਿਲ ਗਿਆ ਹੈ ਨਾ। ਅਤੇ ਉਹਦੇ ਟਿਕਾਣੇ ਜਿਹੜੇ ਦੱਸੇ ਉਹਦੇ ਵਿੱਚੋਂ ਕਹਿੰਦਾ ਅਸੀਂ ਸਰਚ ਕਰੀ, ਜਦੋਂ Police ਦੇਖੋ ਕਿਵੇਂ ਦਿਮਾਗ ਨਾ ਲਾਉਂਦੀ ਹੈ, ਸਰਚ ਕਰੀ ਤਾਂ ਉਹਦੇ ਵਿੱਚ ਇੱਕ ਟਿਕਾਣਾ ਉਹਦੀ ਭੈਣ ਦਾ ਸੀ। ਅਤੇ ਉੱਥੇ ਡੀ ਐਸ ਪੀ ਸਾਹਿਬ ਕਹਿੰਦੇ ਭਰਾ ਕਿੰਨਾ ਵੀ ਮਾੜਾ ਹੋਵੇ, ਕਿੰਨਾ ਹੀ ਦੋਸ਼ੀ ਹੋਵੇ, ਕਿ ਕਿੱਦਾਂ ਦਾ ਵੀ ਹੋਵੇ, ਵੀ ਭੈਣ ਉਹਨੂੰ ਗਲ ਲਾਈ ਲੈਂਦੀ, ਉਹਨੂੰ ਲੁਕੋ ਵੀ ਲੈਂਦੀ ਆ, ਉਹਨੂੰ ਘਰੋਂ ਵੀ ਨਹੀਂ ਕੱਢਦੀ, ਹੈ ਨਾ। ਇਹ ਇੱਕ ਸਮਾਜ ਦਾ ਇੱਦਾਂ ਦੀ ਸਿਸਟਮ। ਅਸੀਂ ਕਹਿੰਦਾ ਜੀ ਉਹਦੀ ਭੈਣ ਦੇ ਘਰੇ ਪੂਰੇ ਉਸ ਨਾਲ ਛਾਪਾ ਮਾਰਿਆ ਤਾਂ ਉਹ ਬੰਦੇ ਦੀ ਉੱਥੇ ਬੰਦਾ ਮੌਜੂਦ ਪਾਇਆ ਗਿਆ ਅਤੇ ਸ਼ਰਾਬ ਪੀਤੀ ਹੋਈ ਸੀ। Police ਨੂੰ ਦੇਖ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕਰੀ ਤਾਂ ਕੋਠੇ ਤੋਂ ਉਹ ਡਿੱਗ ਪਿਆ ਅਤੇ ਲੱਤ ਉਹਦੀ ਟੁੱਟ ਗਈ ਅਤੇ ਲੱਤ ਟੁੱਟ ਗਈ ਅਤੇ ਉਹਦੀ ਹੋਰ ਸਰਚ ਕਰੀ ਅਤੇ ਕਹਿੰਦਾ ਅਸੀਂ ਕੈਮਰੇ ਇੱਕ ਦੋ ਥਾਂ 'ਤੇ ਲੱਗੇ ਹੋਏ ਪੜਤਾਲੇ ਵੀ ਬੰਦਾ ਸ਼ਰਾਬ ਵੀ ਲੈਣ ਗਿਆ ਉਸ ਦਿਨ ਇਹ ਦਿਨੇ, ਉਹਦਾ ਕੋਈ ਦੋਸਤ ਵਗੈਰਾ ਆਇਆ ਹੋਇਆ ਸੀ। ਅਤੇ ਕਹਿੰਦੇ ਜੀ ਉਹ ਅੱਗੇ ਵੀ ਸ਼ਰਾਬ ਪੀ ਕੇ ਹਾਈਪਰ ਹੋ ਜਾਂਦੀ ਹਾਈਪਰ ਹੋ ਜਾਂਦਾ ਸੀ, ਦਰਿੰਦਾ ਕਿਸਮ ਦਾ ਆਦਮੀ ਸੀ। ਅਤੇ ਪਹਿਲਾਂ ਉਹਦਾ ਬੈਕਗਰਾਊਂਡ ਡੀ ਐਸ ਪੀ ਸਾਹਿਬ ਕਹਿੰਦੇ ਚੈੱਕ ਕਰਿਆ ਅਸੀਂ, ਛੇਤੀ ਛੇਤੀ ਵੀ Police ਨਹੀਂ ਹੱਥ ਪਾਉਂਦੀ ਵੀ ਊਂ ਹੀ ਪਾਣੀ 'ਚ ਅੱਖਾਂ 'ਚ ਡਾਂਗਾਂ ਨਹੀਂ ਮਾਰਦੀ। ਅਤੇ ਕਹਿੰਦੇ ਅਸੀਂ ਉਹਦਾ ਬੈਕਗਰਾਊਂਡ ਚੈੱਕ ਕਰਿਆ ਤਾਂ ਉਹਦੇ ਉੱਤੇ ਜਿਹੜੇ ਕੋਈ ਇੱਦਾਂ ਦੀਆਂ ਐਫ ਆਰ ਆਈ ਕਹਿ ਲਓ ਜਾਂ ਰਪਟਾਂ ਇੱਦਾਂ ਦੀਆਂ ਸੀਗੀਆਂ, ਜਿਵੇਂ ਕੁੜੀਆਂ ਛੇੜਨ ਦੀਆਂ, ਕੁੜੀਆਂ ਦੇ ਪਿੱਛੇ ਜਾਣ ਦੀਆਂ, ਇਹਦਾ ਬੈਕਗਰਾਊਂਡ ਉਹਦਾ ਇੱਦਾਂ ਦਾ ਸੀਗਾ ਲੰਡਰ ਜਿਹਾ। ਅਤੇ ਕਹਿੰਦੇ ਜੀ ਬੰਦਾ ਜਿਹੜੇ ਜਿਨ੍ਹਾਂ ਦੀ ਕੁੜੀ ਸੀ ਉਹਨਾਂ ਦੇ ਘਰ ਦੇ ਨੇੜੇ ਸੀ ਉਹ। ਫਿਰ ਇਹ ਵੀ ਸਾਹਮਣੇ ਆਇਆ ਵੀ ਉਸ ਦਿਨ ਉਹਨਾਂ ਨੇ ਟੌਫੀਆਂ ਵੀ ਖਰੀਦੀਆਂ ਦੁਕਾਨ ਤੋਂ, ਕੁੜੀ ਉਹਨੂੰ ਜਾਣਦੀ ਸੀ, ਘਰ ਦੇ ਨੇੜੇ ਸੀ, ਅਤੇ ਕਿਵੇਂ ਨਾ ਕਿਵੇਂ ਬਰੈਕ ਚੱਕ ਕੇ ਲੈ ਗਿਆ। ਜਿਹੜੇ ਬੱਚੀ ਦੇ ਪਰਿਵਾਰ ਵਾਲੇ ਸੀ ਉਹ ਬਹੁਤ ਜ਼ਿਆਦਾ ਗਰੀਬ ਸੀ ਅਤੇ ਗਰੀਬ ਬੰਦਾ ਡਰਦਾ ਹੁੰਦਾ, ਅਤੇ ਉਹ ਇੱਕ ਬੈਲੀ ਪੁਣੇ ਵਾਲਾ ਇੱਦਾਂ ਦਾ ਗੁੰਡਾ ਟਾਈਪ ਬੰਦਾ ਸੀ। ਅਤੇ ਡੀ ਐਸ ਪੀ ਸਾਹਿਬ ਕਹਿੰਦੇ ਉਹਨਾਂ ਕੋਲ ਵਕੀਲ ਕਰਨ ਨੂੰ ਵੀ ਪੈਸੇ ਨਹੀਂ ਸੀ, ਇੰਨੇ ਕੁ ਗਰੀਬ ਸੀ। ਕਹਿੰਦੇ ਮੈਂ ਆਪ ਵਕੀਲ ਕਰਾ ਕੇ ਦਿੱਤਾ, ਜਿਵੇਂ ਕਿਸੇ ਮਿੱਤਰ ਦੋਸਤ ਨੂੰ ਕਹਿ ਤਾ ਜਾਂ ਜੋ ਜੋ ਵੀ ਮੈਂ ਵਕੀਲ ਦਾ ਪ੍ਰਬੰਧ ਕਰਾ ਕੇ ਦਿੱਤਾ। ਅਤੇ ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਕੋਈ ਉਹਦੇ ਖਿਲਾਫ ਬੋਲਣ ਨੂੰ ਤਿਆਰ ਨਹੀਂ ਸੀ। ਫਿਰ ਕਹਿੰਦਾ ਜੀ ਅਸੀਂ ਉਹਨਾਂ ਦੇ ਪਿੰਡ ਦੇ ਲੋਕ ਇਕੱਠੇ ਕਰਕੇ ਮੋਟੀਵੇਟ ਕਰੇ, ਸਰਪੰਚ ਵਗੈਰਾ ਜਿਹੜੇ ਮੋਹਤਬਰ ਬੰਦੇ ਹੁੰਦੇ ਆ, ਵੀ ਭਾਈ ਇਹ ਦਰਿੰਦਾ ਕਿਸਮ ਦਾ ਆਦਮੀ ਆ ਯਾਰ, ਇਹ ਅੱਜ ਹੁਣ ਇਹ ਬਚ ਗਿਆ ਤਾਂ ਕੱਲ੍ਹ ਨੂੰ ਤੁਹਾਡੇ ਵੀ ਬੱਚੇ ਆ, ਤੁਹਾਨੂੰ ਵੀ ਖਤਰਾ। ਫਿਰ ਕਹਿੰਦੇ ਅਸੀਂ ਆਪ ਉਹ ਕੇਸ ਸਿਰੇ ਲਾ ਕੇ ਉਹਨੂੰ ਜਿਹੜੀ ਉਮਰ ਕੈਦ ਕਰਵਾਈ। ਅਤੇ ਮਿੱਤਰੋ ਦੇਖੋ ਬੀੜੀਆਂ ਦੇ ਬੰਡਲ ਨੇ ਕਿਵੇਂ ਦਰਿੰਦਾ ਫਸਾਇਆ, ਕਿਵੇਂ ਚੰਗੇ ਅਫਸਰ ਇਸ ਤਰ੍ਹਾਂ ਪਰਸਨਲੀ ਇੰਟਰਸਟ ਲੈ ਕੇ ਹੈ ਨਾ ਇਨਸਾਨੀਅਤ ਵਾਲੇ ਬੰਦੇ ਮਦਦ ਕਰਦੇ ਨੇ, ਅਤੇ ਕਿਵੇਂ Police ਜਦੋਂ ਆਈ ਤੇ ਆ ਜੇ ਕੜੀ ਨਾਲ ਕੜੀ ਜੋੜ ਕੇ ਸਾਰੇ ਮਸਲੇ ਹੱਲ ਕਰ ਲੈਂਦੀ ਹੈ। ਅਤੇ ਇਹ ਸੀ ਜੀ ਅਪਰਾਧ ਜਗਤ ਦਾ ਅਣਸੁਣਿਆ ਕਿੱਸਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।